ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ, MLA ਭੈਣ ਨੀਨਾ ਮਿੱਤਲ, ਪਾਰਟੀ, ਆਮ ਆਦਮੀ ਪਾਰਟੀ, MLA ਭੈਣ ਕੇਜਰੀਵਾਲ, क्यों पड़े हो चक्कर में? क्यों पड़े हो चक्कर में? MLA ਭੈਣ ਨੀਨਾ ਮਿੱਤਲ।
50 ਦਿਨਾਂ ਤੋਂ ਬਾਅਦ ਤਿਹਾੜ ਜੇਲ੍ਹ ਤੋਂ ਵਾਪਸ ਆਏ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਮਾਣਯੋਗ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਵੇਖਿਆ ਜਾ ਸਕਦਾ ਹੈ। ਉਸੇ ਖੁਸ਼ੀ ਨੂੰ ਲੈ ਕੇ ਅੱਜ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੀ ਅਗਵਾਈ ਦੇ ਵਿੱਚ ਆਪ ਪਾਰਟੀ ਦੇ ਸਮਰਥਕਾਂ ਵੱਲੋਂ ਰਾਜਪੁਰਾ ਦੇ ਟਾਹਲੀ ਵਾਲਾ ਚੌਂਕ ਤੇ ਲੱਡੂ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਕਿਹਾ ਗਿਆ, ਜਦੋਂ ਹੀ ਲੋਕਤੰਤਰ ਦਾ ਘਾਣ ਹੋਇਆ, ਜਦੋਂ ਸੰਵਿਧਾਨ ਦੀ ਹੱਤਿਆ ਹੋਈ ਹੈ, ਉਦੋਂ ਮਾਣਯੋਗ ਸੁਪਰੀਮ ਕੋਰਟ ਅੱਗੇ ਆਈ ਹੈ। ਸਾਨੂੰ ਮਾਣ ਹੈ ਮਾਣਯੋਗ ਸੁਪਰੀਮ ਕੋਰਟ ਤੇ ਹਮੇਸ਼ਾ ਇਹੋ ਜਿਹਾ ਫੈਸਲਾ ਸੁਣਾਉਂਦੇ ਨੇ ਜਿਹੜਾ ਲੋਕ ਪੱਖੀ ਫੈਸਲਾ ਹੁੰਦਾ ਹੈ, ਜਿਸ ਦੇ ਵਿੱਚ ਸੱਚਾਈ ਹੁੰਦੀ ਹੈ। ਉਹਨਾਂ ਕਿਹਾ, ਚਾਹੇ ਤੁਸੀਂ ਚੰਡੀਗੜ੍ਹ ਦੇ ਵਿੱਚ ਵੇਖ ਲਓ, ਉਸੇ ਵੇਲੇ ਹੀ ਕਿੰਨੇ ਵੱਡੇ ਸਤਰ ਤੇ ਘਪਲਾ ਕੀਤਾ ਗਿਆ, ਫਿਰ ਵੀ ਮਾਣਯੋਗ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ ਸੀ ਉਹ ਸਾਰੇ ਲੋਕਾਂ ਦੇ ਸਾਹਮਣੇ ਹੀ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਹੋਰ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਦੇਖੋ, ਸਾਨੂੰ ਬਹੁਤ ਖੁਸ਼ੀ ਹੈ ਜੋ ਅੱਜ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ। ਮੈਂ ਇੱਕੋ ਹੀ ਗੱਲ ਕਹੂੰਗੀ ਕਿ ਜਦੋਂ ਜਦੋਂ ਲੋਕਤੰਤਰ ਦਾ ਘਾਣ ਹੋਇਆ ਹੈ, ਜਦੋਂ ਜਦੋਂ ਸੰਵਿਧਾਨ ਦੀ ਹੱਤਿਆ ਹੋਈ ਹੈ, ਉਦੋਂ ਉਦੋਂ ਸੁਪਰੀਮ ਕੋਰਟ ਅੱਗੇ ਆਈ ਹੈ ਔਰ ਸਾਨੂੰ ਬੜਾ ਮਾਣ ਹੈ, ਬੜੀ ਖੁਸ਼ੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਹਮੇਸ਼ਾ ਹੀ ਉਹ ਫੈਸਲਾ ਦਿੰਦੇ ਹੈ ਜਿਹੜਾ ਲੋਕ ਪੱਖੀ ਫੈਸਲਾ, ਜਿਹੜਾ ਹੀ ਸੱਚਾਈ ਹੈ। ਚਾਹੇ ਤੁਸੀਂ ਚੰਡੀਗੜ੍ਹ ਦੇ ਇਲੈਕਸ਼ਨ ਦੇਖ ਲਓ, ਉਦੋਂ ਵੀ ਕਿੰਨਾ ਘਪਲਾ ਹੋਇਆ ਸੀ, ਪਰ ਮਾਨਯੋਗ ਸੁਪਰੀਮ ਕੋਰਟ ਨੇ ਆ ਕੇ ਅੱਗੇ ਜੋ ਫੈਸਲਾ ਕੀਤਾ ਉਹ ਸਾਰੇ ਲੋਕਾਂ ਨੂੰ ਸਭ ਨੂੰ ਪਤਾ ਹੀ ਹੈ। ਅੱਜ ਸਾਡੇ ਵਰਕਰਾਂ 'ਚ ਬਹੁਤ ਜ਼ਿਆਦਾ ਖੁਸ਼ੀ ਹੈ, ਸਾਡੀ ਪੂਰੀ ਟੀਮ 'ਚ, ਕਿ ਪੂਰੇ ਦੇਸ਼ 'ਚ ਹੀ ਅੱਜ ਖੁਸ਼ੀ ਦੀ ਲਹਿਰ ਹੈ। ਇਹਨਾਂ ਨੇ ਇਹ ਨਹੀਂ ਸੋਚਿਆ ਮੋਦੀ ਜੀ ਨੇ ਵੀ ਮੈਂ ਬੱਬਰ ਸ਼ੇਰ ਨੂੰ ਕਿੰਨਾ ਚਿਰ ਬੰਦ ਕਰੂੰਗਾ। ਕੇਜਰੀਵਾਲ ਇੱਕ ਇਨਸਾਨ ਨਹੀਂ, ਇੱਕ ਸੋਚ ਹੈ। ਸੋਚ ਨੂੰ ਉਹ ਕਿਵੇਂ ਬੰਦ ਕਰ ਸਕਦੇ ਹੈ? ਹੁਣ ਮੈਂ ਇਹੀ ਕਹੂੰਗੀ ਕਿ ਸਾਡਾ ਬੱਬਰ ਸ਼ੇਰ ਬਾਹਰ ਆ ਗਿਆ, 19 ਦਿਨ ਰਹਿ ਗਏ। ਮੋਦੀ ਜੀ ਨੂੰ ਇਹ ਸੀ ਵੀ ਇਲੈਕਸ਼ਨਾਂ 'ਚ ਪ੍ਰਚਾਰ ਨਾ ਕਰ ਸਕੇ, ਕਿਉਂਕਿ ਮੋਦੀ ਨੂੰ ਡਰ ਹੈ ਤਾਂ ਸਿਰਫ ਅਰਵਿੰਦ ਕੇਜਰੀਵਾਲ ਤੋਂ। ਪਰ ਹੁਣ ਉਹ ਬਾਹਰ ਆ ਗਏ, 19 ਦਿਨਾਂ 'ਚ ਹੀ ਉਹ ਹਨੇਰੀ ਲਿਆ ਦੇਣਗੇ, ਮੋਦੀ ਜੀ ਦੇ ਪਰਖਚੇ ਉੱਡਦੇ ਦਿਖਣਗੇ।
ਪੰਜਾਬ ਦੇ ਵਜ਼ੀਰ ਆਲਮ, ਉਹਨਾਂ ਨੇ ਕਿਹਾ ਕਿ ਇਨਕਲਾਬ ਦੀ ਜਿੱਤ ਹੋਈ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ, ਉਹ ਵਿਸ਼ੇਸ਼ ਤੌਰ ਤੇ ਮਿਲਣ ਜਾ ਰਹੇ ਨੇ। ਕਿਵੇਂ ਜਿੱਤ ਦਾ ਸਿਹਰਾ ਕਿਹਨੂੰ ਸਮਝਦੇ ਹੋ?
ਬਿਲਕੁਲ ਜੀ, ਇਨਕਲਾਬ ਦੀ ਜਿੱਤ ਹੋਈ ਹੈ। ਮੈਂ ਤਾਂ ਇਹ ਕਹੂੰਗੀ ਕਿ ਸੱਚਾਈ ਦੀ ਜਿੱਤ ਹੋਈ ਹੈ, ਇਨਕਲਾਬ ਦੀ ਜਿੱਤ ਹੋਈ ਹੈ, ਸੱਚਾਈ ਦੀ ਜਿੱਤ ਹੋਈ ਹੈ। ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਦੇਖਿਆ, ਸਾਰੇ ਫੈਕਟ ਦੇਖੇ ਕਿ ਧੱਕਾ ਹੋ ਰਿਹਾ ਹੈ, ਤਾਂ ਉਹਨਾਂ ਨੇ ਸੱਚਾਈ ਦਾ ਸਾਥ ਦਿੱਤਾ। ਅੱਜ ਬਿਲਕੁਲ ਸੱਚਾਈ ਦੀ ਜਿੱਤ ਹੋਈ ਹੈ, ਇਨਕਲਾਬ ਦੀ ਜਿੱਤ ਹੋਈ ਹੈ ਔਰ ਅੱਛੀ ਸੋਚ ਦੀ ਜਿੱਤ ਹੋਈ ਹੈ।
ਥੋੜਾ ਸਮਾਂ ਰਹਿ ਗਿਆ ਚੋਣ ਪ੍ਰਚਾਰ ਨੂੰ ਵੀ ਲੈ ਕੇ, ਕਿਸ ਤਰ੍ਹਾਂ ਦਾ ਪ੍ਰਚਾਰ ਹੈਗਾ, ਕਿਸ ਤਰ੍ਹਾਂ ਦੀ ਤੇਜ਼ੀ ਰਹੇਗੀ ਪ੍ਰਚਾਰ ਦੇ ਵਿੱਚ?
ਬਿਲਕੁਲ, ਤੇਜ਼ੀ ਤਾਂ ਦੇਖੋ ਪਹਿਲਾਂ ਹੀ ਚੱਲ ਰਿਹਾ ਸੀਗਾ, ਹੁਣ ਹੋਰ ਤੇਜ਼ੀ ਆਊਗੀ ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਅਰਵਿੰਦ ਕੇਜਰੀਵਾਲ ਜੀ ਪਟਿਆਲਾ ਜ਼ਿਲ੍ਹੇ ਵਿੱਚ ਵੀ ਜ਼ਰੂਰ ਆਉਣਗੇ।
केजरीवाल जिंदाबाद! श्री अरविंद केजरीवाल जिंदाबाद! क्यों पड़े हो चक्कर में? क्यों पड़े हो चक्कर में?
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।